ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Punjab Knowledge Point 'ਤੇ। ਸਾਡੀਆਂ ਵੀਡੀਓ ਤੁਹਾਡੇ ਕੋਲ ਪਹਿਲਾਂ ਵੀ ਪਹੁੰਚ ਰਹੀਆਂ ਹੋਣਗੀਆਂ, ਆਸ ਹੈ ਤੁਹਾਨੂੰ ਉਹ ਵੀਡੀਓ ਪਸੰਦ ਆ ਰਹੀਆਂ ਹੋਣਗੀਆਂ। ਤੇ ਅੱਜ ਵੀ ਅਸੀਂ ਉਸੇ ਨੂੰ ਲਗਾਤਾਰ ਵਿੱਚ ਇੱਕ ਹੋਰ ਵੀਡੀਓ ਤੁਹਾਡੇ ਲਈ ਪੇਸ਼ ਕਰ ਰਹੇ ਹਾਂ, ਜਿਹਦੇ ਵਿੱਚ ਅੱਜ ਅਸੀਂ ਪੰਜਾਬ ਦੇ ਪ੍ਰਮੁੱਖ freedom fighter, ਜਿਨ੍ਹਾਂ ਨੇ ਦੇਸ਼ ਪੰਜਾਬ ਦੀ ਅਤੇ ਦੇਸ਼ ਦੀ ਆਜ਼ਾਦੀ ਦੇ ਲਈ ਪੂਰਾ ਯੋਗਦਾਨ ਪਾਇਆ, ਉਹਨਾਂ ਦੇ ਬਾਰੇ ਗੱਲਬਾਤ ਕਰਾਂਗੇ। ਤੇ ਆਓ ਸ਼ੁਰੂ ਕਰਦੇ ਹਾਂ ਆਪਣੇ ਪਹਿਲੇ ਕੁਐਸਚਨ ਦੇ ਨਾਲ। ਸਾਡਾ ਪਹਿਲਾ ਕੁਐਸਚਨ ਹੈ ਜੀ, ਪੰਜਾਬ ਦੇ ਸੁਤੰਤਰਤਾ ਸੰਗਰਾਮ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਉਣ ਵਾਲੀ ਗਦਰ ਪਾਰਟੀ ਦਾ ਪ੍ਰਮੁੱਖ ਆਗੂ ਕੌਣ ਸੀ? ਸਾਡੇ ਕੋਲ ਚਾਰ ਆਪਸ਼ਨਾਂ ਨੇ: ਏ ਲਾਲਾ ਲਾਜਪਤ ਰਾਏ, ਬੀ ਸਰਦਾਰ ਭਗਤ ਸਿੰਘ, ਸੀ ਕਰਤਾਰ ਸਿੰਘ ਸਰਾਭਾ ਜਾਂ ਡੀ ਚੰਦਰ ਸ਼ੇਖਰ ਆਜ਼ਾਦ। ਇਹਦਾ ਜਿਹੜਾ ਸਾਡਾ ਸਹੀ ਜਵਾਬ ਹੈ, ਉਹ ਹੈ ਆਪਸ਼ਨ ਸੀ ਕਰਤਾਰ ਸਿੰਘ ਸਰਾਭਾ। ਕਰਤਾਰ ਸਿੰਘ ਸਰਾਭਾ ਸਾਡਾ ਸਹੀ ਜਵਾਬ ਹੈ, ਆਪਸ਼ਨ ਸੀ। ਤੇ ਕਰਤਾਰ ਸਿੰਘ ਸਰਾਭਾ ਬਾਰੇ ਮੈਂ ਤੁਹਾਨੂੰ ਜਾਣਕਾਰੀ ਦੇ ਦਿੰਦਾ ਕਿ ਕਰਤਾਰ ਸਿੰਘ ਸਰਾਭਾ ਬਹੁਤ ਜਿਹੜੀ ਹੈਗੀ ਹੈ ਛੋਟੀ ਉਮਰ ਦੇ ਇਨਸਾਨ ਸਨ, ਜਿਨ੍ਹਾਂ ਨੂੰ ਬਹੁਤ ਹੀ ਘੱਟ ਉਮਰ ਦੇ ਵਿੱਚ ਹੀ ਫਾਂਸੀ ਦਿੱਤੀ ਗਈ ਸੀ ਬ੍ਰਿਟਿਸ਼ ਸਰਕਾਰ ਵੱਲੋਂ। ਇਹਨਾਂ ਦਾ ਜਨਮ 24 ਮਈ 1896 ਦੇ ਵਿੱਚ ਲੁਧਿਆਣੇ ਦੇ ਵਿੱਚ ਹੋਇਆ ਸੀ ਤੇ ਇਹਨਾਂ ਦੀ ਜਿਹੜੀ ਮੌਤ ਹੋਈ ਸੀ ਜਾਂ ਫਾਂਸੀ ਦਿੱਤੀ ਗਈ ਸੀ, ਉਹ 16 ਨਵੰਬਰ 1915 ਲਾਹੌਰ ਦੇ ਵਿੱਚ ਇਹਨਾਂ ਨੇ ਫਾਂਸੀ ਦਿੱਤੀ ਗਈ ਸੀ। ਤੇ ਜਦੋਂ ਇਹਨਾਂ ਨੂੰ ਫਾਂਸੀ ਦਿੱਤੀ ਗਈ ਸੀ ਤਾਂ ਇਹਨਾਂ ਦੀ ਉਮਰ ਤਕਰੀਬਨ 19.5 ਸਾਲ ਦੀ ਉਮਰ ਸੀ। ਤੇ ਉਹ ਇਹ ਵੀ ਦੱਸ ਦਿੰਦਾ ਕਿ ਇਹ ਜਦੋਂ 15 ਕੁ ਸਾਲ ਦੇ ਸਨ ਤਾਂ ਉਦੋਂ ਇਹ ਗਦਰ ਪਾਰਟੀ ਦੇ ਮੈਂਬਰ ਬਣੇ ਸਨ। ਠੀਕ ਹੈ ਜੀ, ਤਾਂ ਸਾਡਾ ਆਸ ਹੈ ਤੁਹਾਨੂੰ ਪਤਾ ਲੱਗ ਗਿਆ ਹੋਊਗਾ ਵੀ ਆਪਸ਼ਨ ਸੀ ਕਰਤਾਰ ਸਿੰਘ ਸਰਾਭਾ ਸਾਡਾ ਸਹੀ ਆਨਸਰ ਹੈ ਤੇ ਇਹਦੇ ਬਾਰੇ ਤੁਹਾਨੂੰ ਜਾਣਕਾਰੀ ਜਿਹੜੀ ਹੈਗੀ ਆ ਉਹ ਮੈਂ ਤੁਹਾਨੂੰ ਦਿੱਤੀ ਹੈ। ਤੇ ਸੈਕਿੰਡ ਕੁਐਸਚਨ ਆਪਣਾ ਨੰਬਰ 2 ਕੁਐਸਚਨ ਜਿਹੜਾ ਹੈਗਾ, ਇਹਦੇ ਵਿੱਚ ਹੈ ਕੁਐਸਚਨ, ਬ੍ਰਿਟਿਸ਼ ਸਰਕਾਰ ਦੁਆਰਾ 1919 ਵਿੱਚ ਕਿਹੜਾ ਐਕਟ ਪੇਸ਼ ਕੀਤਾ ਗਿਆ ਸੀ ਜਿਸ ਨਾਲ ਪੰਜਾਬ ਵਿੱਚ ਵਿਆਪਕ ਅਸ਼ਾਂਤੀ ਅਤੇ ਵਿਰੋਧ ਪ੍ਰਦਰਸ਼ਨ ਹੋਏ ਸਨ? ਸਾਡੀਆਂ ਚਾਰ ਆਪਸ਼ਨਾਂ ਉਸੇ ਤਰੀਕੇ ਦੀਆਂ: Number 1 Rowlatt Act, number 2 Vernacular Press Act, number 3 the Government of India Act, number 4 Simon Commission Act, Simon Commission Act. ਠੀਕ ਹੈ ਜੀ, ਤੇ ਇਹਦੀਆਂ ਚਾਰ ਆਪਸ਼ਨਾਂ ਨੇ। ਇਹ ਚਾਰ ਆਪਸ਼ਨਾਂ ਦੇ ਵਿੱਚੋਂ ਸਾਡੀ ਜਿਹੜੀ ਸਹੀ ਆਪਸ਼ਨ ਹੈ, ਆਨਸਰ ਏ ਜਿਹੜੀ ਹੈ ਸਾਡੀ ਬਿਲਕੁਲ ਸਹੀ ਆਪਸ਼ਨ ਹੈ ਇਹਦੇ ਵਿੱਚ, ਦਾ ਰੋਲਟ ਐਕਟ ਜਿਹੜਾ ਹੈ ਇਹਦਾ ਸਹੀ ਜਵਾਬ ਹੈ। ਰੋਲਟ ਐਕਟ ਕੀ ਸੀ? ਰੋਲਟ ਐਕਟ ਜਿਹੜਾ ਹੈਗਾ ਸੀ ਇੱਕ, ਇਹ ਸਾਡੇ ਜਦੋਂ ਬ੍ਰਿਟਿਸ਼ ਗੌਰਮੈਂਟ ਦਾ ਸਾਡੇ ਇੰਡੀਆ 'ਤੇ ਜਾਂ ਪੰਜਾਬ ਦੇ ਉੱਤੇ ਜਦੋਂ ਇਹ ਰਾਜ ਕਰ ਰਹੇ ਸਨ, ਤਾਂ ਬ੍ਰਿਟਿਸ਼ ਸਰਕਾਰ ਦੁਆਰਾ ਜਿਹੜੇ ਆਮ ਲੋਕਾਂ 'ਤੇ ਸੀ, ਉਹਨਾਂ 'ਚ ਆਪਣੀ ਪਕੜ ਜਿਹੜੀ ਹੈਗੀ ਸੀ ਉਹਨਾਂ ਨੂੰ ਹੋਰ ਮਜ਼ਬੂਤ ਕਰਨ ਵਾਸਤੇ ਜਾਂ ਹੋਰ ਵਧਾਉਣ ਲਈ ਇਹ ਪਾਸ ਕੀਤਾ ਗਿਆ ਸੀ। ਇਸ ਐਕਟ ਦੇ ਵਿੱਚ ਬਿਨਾਂ ਕਿਸੇ ਮੁਕੱਦਮੇ ਦੇ ਕਿਸੇ ਵੀ ਵਿਅਕਤੀ ਨੂੰ ਗ੍ਰਿਫਤਾਰ ਕਰਨ ਦੀ ਉਹਨਾਂ ਕੋਲ ਪਾਵਰ ਸੀ। ਠੀਕ ਹੈ ਜੀ, ਤੇ ਉਹ ਕਿਸੇ ਵੀ ਇਨਸਾਨ ਨੂੰ ਗ੍ਰਿਫਤਾਰ ਕਰ ਲੈਂਦੇ ਸੀ, ਚਾਹੇ ਉਹਨੇ ਕੋਈ ਜੁਰਮ ਕੀਤਾ ਹੈ ਜਾਂ ਨਹੀਂ ਕੀਤਾ ਹੈ, ਇਹਦੇ ਬਾਰੇ ਉਹਨਾਂ ਦਾ ਕੋਈ ਉਹ ਨਹੀਂ ਸੀ ਕਿ ਉਹ ਉਹਨੂੰ ਛੱਡ ਦੇਣਗੇ। ਬਟ ਉਹਨਾਂ ਨੇ ਜਿਨ੍ਹਾਂ ਨੂੰ ਉਹਨਾਂ ਨੇ ਫੜਨਾ ਸੀ ਜਾਂ ਜਿਨ੍ਹਾਂ ਨੂੰ ਉਹ ਸਜ਼ਾ ਦੇਣਾ ਚਾਹੁੰਦੇ ਸਨ, ਉਹ ਇਸ ਐਕਟ ਰਾਹੀਂ ਆਪਣੇ ਜਿਹੜੀ ਹੈਗੀ ਸੀ ਉਹਨਾਂ ਦੀ ਉਹਦੇ ਵਿੱਚੋਂ ਆਪਣੀ ਸ਼ਕਤੀ ਵਧਾ ਦਿੱਤੀ ਸੀ ਇਹਨਾਂ ਨੇ। ਇਸ ਐਕਟ ਦੇ ਰਾਹੀਂ ਉਹਨਾਂ ਦੇ ਕੋਲ ਬਹੁਤ ਜ਼ਿਆਦਾ ਪਾਵਰ ਵੱਧ ਗਈ ਸੀ ਪੁਲਿਸ ਕੋਲ। ਠੀਕ ਹੈ ਜੀ। ਨੰਬਰ 3 ਤੇ ਆਪਣਾ ਕੁਐਸਚਨ ਨੰਬਰ 3 ਹੈਗਾ ਜੀ, ਜਲਿਆਂਵਾਲਾ ਬਾਗ ਦਾ ਕਤਲੇਆਮ ਕਿਸ ਸਾਲ ਹੋਇਆ ਸੀ ਜਿਸ ਨਾਲ ਪੰਜਾਬ ਵਿੱਚ ਆਜ਼ਾਦੀ ਦੀ ਲੜਾਈ ਵਿੱਚ ਵੱਡਾ ਉਭਾਰ ਆਇਆ? ਜਲਿਆਂਵਾਲੇ ਬਾਗ, ਆਪਸ਼ਨ 4 ਸਾਡੇ ਕੋਲ ਹੈਗੇ ਨੇ 1919, ਨੰਬਰ 2 1920, ਨੰਬਰ 3 1921, ਨੰਬਰ 4 1922। ਜਲਿਆਂਵਾਲੇ ਬਾਗ ਬਾਰੇ ਤੁਹਾਨੂੰ ਵੈਸੇ ਪਤਾ ਹੀ ਹੋਊਗਾ ਤੇ ਜਲਿਆਂਵਾਲਾ ਬਾਗ ਦਾ ਜਿਹੜਾ ਕਤਲੇਆਮ ਹੋਇਆ ਸੀ, ਉਹ ਹੋਇਆ ਸੀ 13 ਅਪ੍ਰੈਲ, ਸੌਰੀ, 13 ਅਪ੍ਰੈਲ 1919। 13 ਅਪ੍ਰੈਲ 1919 ਵਿਸਾਖੀ ਵਾਲਾ ਦਿਨ ਸੀ ਜੀ, ਜਿਸ ਦਿਨ ਇਹ ਕਤਲੇਆਮ ਹੋਇਆ ਸੀ ਅਤੇ ਜਨਰਲ ਡਾਇਰ ਨੇ ਉੱਥੇ ਬਹੁਤ ਜਿਹੜਾ ਹੈਗਾ ਹੈ ਖੂਨ ਖਰਾਬਾ ਕੀਤਾ ਸੀ ਅਤੇ ਬਹੁਤ ਜਿਹੜੇ ਹੈਗੇ ਸੀ ਇਨਸਾਨਾਂ ਦੀ ਉੱਥੇ ਮੌਤ ਹੋ ਗਈ ਸੀ। ਅਤੇ ਬਾਅਦ ਦੇ ਵਿੱਚ ਸਰਦਾਰ ਊਧਮ ਸਿੰਘ ਨੇ ਇਹਦਾ ਬਦਲਾ ਕੈਂਸਟਨ ਹਾਲ ਦੇ ਵਿੱਚ ਮਾਈਕਲ ਓਡਵਾਇਰ ਨੂੰ ਗੋਲੀ ਮਾਰ ਕੇ ਲਿਆ ਸੀ। ਠੀਕ ਹੈ ਜੀ। ਤਾਂ ਆਪਸ਼ਨ ਏ ਦਾ ਸਹੀ ਆਨਸਰ ਹੈ ਜਲਿਆਂਵਾਲਾ ਬਾਗ ਦਾ, ਆਪਸ਼ਨ ਏ 1919। ਨੰਬਰ 4 ਜੀ, ਭਗਤ ਸਿੰਘ ਅਤੇ ਉਹਨਾਂ ਦੇ ਸਾਥੀਆਂ ਨੇ 1920 ਦੇ ਸ਼ੁਰੂ ਵਿੱਚ ਕਿਹੜੀ ਕ੍ਰਾਂਤੀਕਾਰੀ ਸੰਸਥਾ ਦੀ ਸਥਾਪਨਾ ਕੀਤੀ ਸੀ? ਤੇ ਸਾਡੀਆਂ ਕੋਲ ਚਾਰ ਆਪਸ਼ਨਾਂ ਨੇ। ਭਗਤ ਸਿੰਘ ਤੇ ਉਹਨਾਂ ਦੇ ਸਾਥੀਆਂ ਨੇ 1920 ਦੇ ਸ਼ੁਰੂ ਵਿੱਚ ਕਿਹੜੀ ਕ੍ਰਾਂਤੀਕਾਰੀ ਸੰਸਥਾ ਦੀ ਸਥਾਪਨਾ ਕੀਤੀ ਸੀ? ਨੰਬਰ ਏ ਹੈਗੀ ਹੈ ਜਿਹਨੂੰ ਅਸੀਂ ਕਹਿੰਦੇ ਹਾਂ HSRA, Hindustan Socialist Republican Association. Number B ਹੈਗੀ ਹੈ Indian National Congress, number C All India Muslim League ਜਾਂ ਨੰਬਰ ਡੀ ਗਦਰ ਪਾਰਟੀ। ਤੇ ਇਹਦੇ ਵਿੱਚ ਜਿਹੜਾ ਸਾਡਾ ਸਹੀ ਜਵਾਬ ਹੈ, ਆਪਸ਼ਨ ਹੈਗੀ ਹੈ ਜਿਹੜੀ ਏ ਸਾਡਾ ਸਹੀ ਜਵਾਬ ਹੈ, ਹਿੰਦੁਸਤਾਨ ਸੋਸ਼ਲਿਸਟ ਰਿਪਬਲਿਕ ਐਸੋਸੀਏਸ਼ਨ, ਜਿਹਨੂੰ ਅਸੀਂ ਸ਼ਾਰਟ ਫਾਰਮ ਦੇ ਵਿੱਚ HSRA ਇਹ ਨਾਮ ਦਿੱਤਾ ਹੈ। ਅਤੇ ਇਹਦੇ ਬਾਰੇ ਥੋੜ੍ਹੀ ਹੋਰ ਵਿਸਥਾਰ ਨਾਲ ਜਾਣਕਾਰੀ ਇਹ ਦੇ ਦਿੰਦਾ ਕਿ HSRA, ਜਿਹਨੂੰ ਕਿ ਹਿੰਦੁਸਤਾਨ ਸੋਸ਼ਲਿਸਟ ਰਿਪਬਲਿਕ ਐਸੋਸੀਏਸ਼ਨ ਕਹਿੰਦੇ ਸੀ, ਇਹਦਾ ਪਹਿਲਾ ਨਾਮ ਸਿਰਫ HRA ਸੀ, ਹਿੰਦੁਸਤਾਨ ਰਿਪਬਲਿਕਨ ਐਸੋਸੀਏਸ਼ਨ ਨਾਮ ਇਹਦਾ ਸੀ। ਅਤੇ ਇਹਦੀ ਜਿਹੜੀ ਸਥਾਪਨਾ ਹੋਈ ਸੀ 1924 ਦੇ ਵਿੱਚ ਹੋਈ ਸੀ, ਕਾਨਪੁਰ, ਉੱਤਰ ਪ੍ਰਦੇਸ਼ ਦੇ ਵਿੱਚ, ਅਤੇ ਇਹਦੀ ਸਥਾਪਨਾ ਕੀਤੀ ਗਈ ਸੀ। ਜਦੋਂ ਕਕੋਰੀ ਕਾਂਡ ਹੋਇਆ ਸੀ, ਉਸ ਤੋਂ ਬਾਅਦ ਜਿਹੜੀ ਇਹ ਐਸੋਸੀਏਸ਼ਨ ਸੀ, ਜਿਹੜੀ HRA ਸੀ, ਅਤੇ ਇਹ ਖਿੰਡ ਗਈ ਸੀ। ਇਹ ਉਹ ਪਹਿਲਾਂ ਜਿੰਨੀ ਜਿਵੇਂ ਪਾਵਰਫੁਲ ਨਹੀਂ ਰਹੀ ਸੀ। ਬਾਅਦ ਦੇ ਵਿੱਚ ਜਦ ਕਾਕੋਰੀ ਕਾਂਡ ਤੋਂ ਬਾਅਦ ਚੰਦਰ ਸ਼ੇਖਰ ਆਜ਼ਾਦ ਅਤੇ ਭਗਤ ਸਿੰਘ ਨੇ ਇਸ ਨੂੰ ਦੁਬਾਰਾ ਤੋਂ ਆਪਣੇ ਪੈਰਾਂ ਭਾਰਤ ਦੁਬਾਰਾ ਤੋਂ ਫਿਰ ਜੀਵਤ ਕੀਤਾ ਸੀ ਅਤੇ ਉਸ ਟਾਈਮ ਇਹਦਾ ਨਾਮ HRA, Hindustan Republic Association ਤੋਂ HSRA, ਮਤਲਬ ਹਿੰਦੁਸਤਾਨ ਸੋਸ਼ਲਿਸਟ ਰਿਪਬਲਿਕ ਐਸੋਸੀਏਸ਼ਨ ਰੱਖਿਆ ਗਿਆ ਸੀ। ਠੀਕ ਹੈ ਜੀ, ਆਸ ਹੈ ਤੁਹਾਨੂੰ ਇਹ ਪਤਾ ਲੱਗ ਗਿਆ ਹੋਊਗਾ। ਅਤੇ ਆਪਸ਼ਨ ਏ ਜਿਹੜੀ ਹੈਗੀ ਸਾਡਾ ਸਹੀ ਜਵਾਬ ਸੀ, Hindustan Socialist Republic Association. Question number 5 ਵੱਲ ਵਧਦੇ ਹਾਂ ਜੀ ਆਪਾਂ।
ਸਿੱਖ ਗੁਰਦੁਆਰਿਆਂ ਦੇ ਪ੍ਰਬੰਧ ਵਿੱਚ ਸੁਧਾਰ ਕਰਨ ਦੀ ਮੰਗ ਕਰਨ ਵਾਲੀ ਪੰਜਾਬ ਵਿੱਚ ਅਕਾਲੀ ਲਹਿਰ ਦਾ ਆਗੂ ਕੌਣ ਸੀ? ਠੀਕ ਹੈ ਜੀ, ਤਾਂ ਇਹਦੇ ਸਾਡੀਆਂ ਚਾਰ ਆਪਸ਼ਨਾਂ ਨੇ: ਮਾਸਟਰ ਤਾਰਾ ਸਿੰਘ, ਲਾਲਾ ਲਾਜਪਤ ਰਾਏ, ਨੰਬਰ ਸੀ ਜੋਗਿੰਦਰ ਸਿੰਘ ਤੇ ਨੰਬਰ ਡੀ ਸਰਦਾਰ ਪਟੇਲ। ਤਾਂ ਇਹਦੇ ਵਿੱਚ ਜਿਹੜਾ ਸਾਡਾ ਸਹੀ ਜਵਾਬ ਹੈ, ਉਹ ਹੈ ਨੰਬਰ ਏ, ਕੁਐਸਚਨ ਦੀ ਆਪਸ਼ਨ ਹੈ ਸਾਡੀ ਏ, ਮਾਸਟਰ ਤਾਰਾ ਸਿੰਘ। ਠੀਕ ਹੈ ਜੀ, ਮਾਸਟਰ ਤਾਰਾ ਸਿੰਘ ਸਾਡਾ ਇਹ ਸਹੀ ਜਵਾਬ ਹੈ। ਜੋ ਮਾਸਟਰ ਤਾਰਾ ਸਿੰਘ ਸੀ, ਇਹਨਾਂ ਦਾ ਜਨਮ ਮੈਂ ਤੁਹਾਨੂੰ ਦੱਸ ਦਿੰਦਾ, 24 ਜੂਨ 1885 ਦੇ ਵਿੱਚ ਇਹਨਾਂ ਦਾ ਜਨਮ ਹੋਇਆ ਸੀ ਰਾਵਲਪਿੰਡੀ ਦੇ ਵਿੱਚ, ਜੋ ਕਿ ਅੱਜ ਕੱਲ੍ਹ ਪਾਕਿਸਤਾਨ ਦੇ ਵਿੱਚ ਹੈ। ਅਤੇ ਇਹਨਾਂ ਦੀ ਜਿਹੜੀ ਮੌਤ ਹੋਈ ਸੀ ਜਾਂ ਡੈਥ ਹੋਈ ਸੀ 22 ਨਵੰਬਰ 1967 ਨੂੰ ਆਪਣੇ ਪੰਜਾਬ ਦੀ ਰਾਜਧਾਨੀ ਜਿਹੜੀ ਚੰਡੀਗੜ੍ਹ, ਚੰਡੀਗੜ੍ਹ ਦੇ ਵਿੱਚ ਜਿਹੜੀ ਹੈਗੀ ਇਹਨਾਂ ਦੀ ਮੌਤ ਹੋਈ ਸੀ। ਕੁਐਸਚਨ ਨੰਬਰ 6 ਵੱਲ ਵਧਦੇ ਹਾਂ ਜੀ। ਕੁਐਸਚਨ ਨੰਬਰ 6, ਕੁਐਸਚਨ ਨੰਬਰ 6 ਦਾ ਸਾਡਾ ਹੈ, 1940 ਦੇ ਦਹਾਕੇ ਦੌਰਾਨ ਪੰਜਾਬ ਵਿੱਚ ਅੰਗਰੇਜ਼ਾਂ ਦੇ ਖਿਲਾਫ ਵਿਰੋਧ ਪ੍ਰਦਰਸ਼ਨ ਕਰਨ ਅਤੇ ਸਮਰਥਨ ਜੁਟਾਉਣ ਵਿੱਚ ਕਿਹੜਾ ਭਾਰਤੀ ਨੇਤਾ ਇੱਕ ਪ੍ਰਮੁੱਖ ਹਸਤੀ ਸੀ? ਕੁਐਸਚਨ ਦੁਬਾਰਾ ਤੋਂ ਰਿਪੀਟ ਕਰ ਦਿੰਦਾ ਜੀ। 1940 ਦੇ ਦਹਾਕੇ ਦੌਰਾਨ ਪੰਜਾਬ ਵਿੱਚ ਅੰਗਰੇਜ਼ਾਂ ਦੇ ਖਿਲਾਫ ਵਿਰੋਧ ਪ੍ਰਦਰਸ਼ਨ ਕਰਨ ਅਤੇ ਸਮਰਥਨ ਜੁਟਾਉਣ ਵਿੱਚ ਕਿਹੜਾ ਭਾਰਤੀ ਨੇਤਾ ਇੱਕ ਪ੍ਰਮੁੱਖ ਹਸਤੀ ਸੀ? ਇਹਦੇ ਵਿੱਚ ਸਾਡੇ ਚਾਰ ਆਪਸ਼ਨਾਂ: Number A Jawahar Lal Nehru, number B Subhash Chandra Bose, number C Sardar Patel, number D Bhagat Singh. ਠੀਕ ਹੈ ਜੀ, ਤੇ ਇਹਦੇ ਵਿੱਚ ਜਿਹੜਾ ਸਾਡਾ ਜਿਹੜਾ ਕੁਐਸਚਨ ਦਾ ਇਹਦਾ ਜਵਾਬ ਹੈ, ਆਪਸ਼ਨ ਜਿਹੜੀ ਹੈਗੀ ਹੈ ਬੀ ਸੁਭਾਸ਼ ਚੰਦਰ ਬੋਸ। ਇਹਦਾ ਸੁਭਾਸ਼ ਚੰਦਰ ਬੋਸ ਇਹਦਾ ਸਹੀ ਜਵਾਬ ਹੈ। ਠੀਕ ਹੈ ਜੀ, ਸੁਭਾਸ਼ ਚੰਦਰ ਬੋਸ। ਸੋ ਇਹਨਾਂ ਦੇ ਬਾਰੇ ਦੱਸ ਦਿੰਦਾ, ਸੁਭਾਸ਼ ਚੰਦਰ ਬੋਸ ਬਾਰੇ। ਸੁਭਾਸ਼ ਚੰਦਰ ਬੋਸ ਤੁਹਾਨੂੰ ਪਤਾ ਹੀ ਆ ਵੀ ਇਹਨਾਂ ਨੇ ਆਜ਼ਾਦ ਹਿੰਦ ਫੌਜ ਦੀ ਸਥਾਪਨਾ ਕੀਤੀ ਗਈ ਸੀ ਅਤੇ ਇਹਨਾਂ ਵੱਲੋਂ ਜਿਹੜੇ ਦੋ ਨਾਅਰੇ ਦਿੱਤੇ ਗਏ ਸੀ, ਜੈ ਹਿੰਦ ਦਾ ਨਾਅਰਾ ਜਿਹੜਾ ਹੈ ਬਹੁਤ ਮਸ਼ਹੂਰ ਹੈ ਆਪਣੇ ਭਾਰਤ ਦੇ ਵਿੱਚ, ਅਤੇ ਇੱਕ ਇਹਨਾਂ ਦਾ ਨਾਅਰਾ ਸੀ "ਤੁਮ ਮੁਝੇ ਖੂਨ ਦੋ, ਮੈਂ ਤੁਮੇਂ ਆਜ਼ਾਦੀ ਦੂੰਗਾ"। ਠੀਕ ਹੈ, ਅਤੇ ਇਹਨਾਂ ਦੀ ਜਨਮ ਜਿਹੜਾ ਹੈਗਾ ਸੀ 23 ਜਨਵਰੀ 1897, 23 ਜਨਵਰੀ 1897 ਨੂੰ ਇਹਨਾਂ ਦਾ ਜਨਮ ਹੋਇਆ ਸੀ ਅਤੇ 18 ਅਗਸਤ 1945 ਦੇ ਵਿੱਚ ਇਹਨਾਂ ਦੀ ਜਿਹੜੀ ਹੈਗੀ ਹੈ ਡੈਥ ਹੋ ਗਈ ਸੀ। ਅਤੇ ਇਹਨਾਂ ਦੀ ਮੌਤ ਦਾ ਵੈਸੇ ਤਾਂ ਅੱਜ ਤੱਕ, ਕਿਉਂਕਿ ਇਹਨਾਂ ਦੀ ਬੋਡੀ ਉਸ ਟਾਈਮ ਨਹੀਂ ਮਿਲੀ ਸੀ, ਨਾ ਅੱਜ ਤੱਕ ਨਹੀਂ ਮਿਲੀ ਹੈ, ਇੱਕ ਰਹੱਸ ਹੀ ਬਣੀ ਹੋਈ ਸੀ ਵੀ ਇਹਨਾਂ ਦੀ ਮੌਤ ਐਕਚੁਅਲ ਦੇ ਵਿੱਚ ਕਦੋਂ ਹੋਈ ਸੀ, ਕਿਉਂਕਿ ਇਹਨਾਂ ਦੀ ਬੋਡੀ ਅੱਜ ਤੱਕ ਨਹੀਂ ਮਿਲੀ ਹੈ। ਠੀਕ ਹੈ ਜੀ, ਤਾਂ ਆਪਾਂ ਅਗਲੀ ਵਾਰ ਅਗਲੇ ਕੁਐਸਚਨ, ਸੱਤਵੇਂ ਕੁਐਸਚਨ ਦੇ ਵੱਲ ਵਧਦੇ ਹਾਂ। ਜਦੋਂ ਗਦਰ ਪਾਰਟੀ ਦੀ ਸਥਾਪਨਾ ਹੋਈ ਤਾਂ ਇਸ ਦਾ ਮੁੱਖ ਉਦੇਸ਼ ਕੀ ਸੀ? ਜਦੋਂ ਗਦਰ ਪਾਰਟੀ ਦੀ ਸਥਾਪਨਾ ਹੋਈ ਤਾਂ ਇਸ ਦਾ ਮੁੱਖ ਉਦੇਸ਼ ਕੀ ਸੀ? ਨੰਬਰ 1 ਜਿਹੜਾ ਹੈਗਾ ਐਸਟੈਬਲਿਸ਼ ਏ ਸੋਸ਼ਲਿਸਟ ਸਟੇਟ, ਸਮਾਜਵਾਦੀ ਰਾਜ ਦੀ ਸਥਾਪਨਾ। ਨੰਬਰ ਬੀ ਜਿਹੜਾ ਹੈਗਾ Overthrow British rule in India, Bharat ਵਿੱਚ ਬ੍ਰਿਟਿਸ਼ ਰਾਜ ਦਾ ਤਖਤ ਪਲਟਣਾ। Number C promote communal harmony, ਫਿਰਕੂ ਸਦਭਾਵਨਾ ਨੂੰ ਉਤਸ਼ਾਹਿਤ ਕਰਨਾ। ਜਾਂ ਨੰਬਰ ਡੀ ਜਿਹੜਾ ਹੈਗਾ Demand greater autonomy for Punjab, Punjab ਲਈ ਵਧੇਰੇ ਖੁਦਮੁਖਤਿਆਰੀ ਦੀ ਮੰਗ। ਠੀਕ ਹੈ ਜੀ, ਜਿਹੜੀ ਇਹਦੇ ਵਿੱਚ ਜਿਹੜਾ ਸਾਡਾ ਜਿਹੜਾ ਕੁਐਸਚਨ ਆਇਆ, ਆਨਸਰ ਜਿਹੜਾ ਹੈਗਾ ਇਹਦਾ ਬੀ ਇਹਦਾ ਸਹੀ ਜਵਾਬ ਹੈ, Overthrow British rule in India, Bharat ਵਿੱਚ ਬ੍ਰਿਟਿਸ਼ ਰਾਜ ਦਾ ਤਖਤਾ ਪਲਟ ਕਰਨਾ। ਠੀਕ ਹੈ ਜੀ, ਇਹ ਜਿਹੜਾ ਹੈਗਾ ਇਹਦਾ ਸਹੀ ਜਵਾਬ ਹੈ। ਅੱਗੇ ਵਧਦੇ ਹਾਂ ਆਪਾਂ ਅਗਲੇ ਕੁਐਸਚਨ ਦੇ। ਕਿਹੜਾ ਪ੍ਰਮੁੱਖ ਸੁਤੰਤਰਤਾ ਸੈਨਾਨੀ 1929 ਤੇ 1930 ਦੇ ਲਾਹੌਰ ਸਾਜ਼ਿਸ਼ ਕੇਸ ਵਿੱਚ ਆਪਣੀ ਭੂਮਿਕਾ ਲਈ ਜਾਣਿਆ ਜਾਂਦਾ ਸੀ? ਕਿਹੜਾ ਪ੍ਰਮੁੱਖ ਸੁਤੰਤਰਤਾ ਸੈਨਾਨੀ 1929-30 ਦੇ ਲਾਹੌਰ ਸਾਜ਼ਿਸ਼ ਕੇਸ ਵਿੱਚ ਆਪਣੀ ਭੂਮਿਕਾ ਲਈ ਜਾਣਿਆ ਜਾਂਦਾ ਸੀ? Number A Rajguru, number B Sukhdev, number C Chandrashekhar Azad ਜਾਂ ਨੰਬਰ ਲਾਸਟ ਜਿਹੜੀ ਹੈਗੀ ਆ ਭਗਤ ਸਿੰਘ। ਠੀਕ ਹੈ, ਤੇ ਇਹਦਾ ਜਿਹੜਾ ਸਹੀ ਜਵਾਬ ਹੈਗਾ ਉਹ ਹੈ, ਤੁਹਾਨੂੰ ਮੈਂ ਦੱਸ ਦਿੰਦੇ ਹਾਂ ਕਿ ਇਹਦਾ ਸਹੀ ਜਵਾਬ ਜਿਹੜਾ ਹੈ ਆਪਸ਼ਨ ਡੀ, ਆਪਸ਼ਨ ਡੀ ਜਿਹੜਾ ਹੈ ਭਗਤ ਸਿੰਘ ਇਹਦਾ ਸਹੀ ਜਵਾਬ ਹੈ। ਜੋ ਭਗਤ ਸਿੰਘ ਜਿਹੜੇ ਲਾਹੌਰ ਸਾਜ਼ਿਸ਼ ਬਾਰੇ ਮੈਂ ਤੁਹਾਨੂੰ ਦੱਸ ਦਿੰਦਾ ਕਿ ਲਾਹੌਰ ਸਾਜ਼ਿਸ਼ ਕੀ ਸੀ। ਲਾਹੌਰ ਸਾਜ਼ਿਸ਼ ਵਿੱਚ ਜੋ ਭਗਤ ਸਿੰਘ ਸੀ, ਉਹਨਾਂ ਨੇ ਉਸ ਟਾਈਮ ਸਾਂਡਰਸ ਨੂੰ ਮਾਰ ਦਿੱਤਾ ਸੀ ਅਤੇ ਸਾਂਡਰਸ ਨੂੰ ਮਾਰਨ ਦੇ ਬਦਲੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਲਾਹੌਰ ਸਾਜ਼ਿਸ਼ ਦੇ ਅਗੇਂਸਟ, ਲਾਹੌਰ ਕੌਂਸਪੀਰੇਸੀ ਦੇ ਅਗੇਂਸਟ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਅਤੇ ਬਟ ਜਦੋਂ ਭਗਤ ਸਿੰਘ ਵੱਲੋਂ ਸਾਂਡਰਸ ਨੂੰ ਮਾਰਿਆ ਗਿਆ ਸੀ ਤਾਂ ਉਹਨਾਂ ਦਾ ਮੇਨ ਟਾਰਗੇਟ ਐਕਚੁਅਲ ਦੇ ਵਿੱਚ ਸਾਂਡਰਸ ਨਹੀਂ ਸੀ ਅਤੇ ਉਹਨਾਂ ਦਾ ਜਿਹੜਾ ਟਾਰਗੇਟ ਸੀ, ਉਹਨਾਂ ਦੇ ਨਾਲ ਜਿਹੜਾ ਇੱਕ ਅਫਸਰ ਖੜ੍ਹਾ ਸੀ, ਅੰਗਰੇਜ਼ ਅਫਸਰ, ਨਾਲ ਉਹਨਾਂ ਦੇ ਮੋਟਰਸਾਈਕਲ, ਜਿਹਨਾਂ ਦਾ ਨਾਮ ਸੀ ਜੇਮਸ ਸਕਾਟ, ਉਹਨਾਂ ਨੂੰ ਭਗਤ ਸਿੰਘ ਵੱਲੋਂ ਮਾਰਨ ਦੀ ਯੋਜਨਾ ਬਣਾਈ ਗਈ ਸੀ। ਪਰ ਇੱਕ ਐਕਸੀਡੈਂਟਲੀ ਜਿਹੜੀ ਹੈਗੀ ਆ ਗੋਲੀ ਉਹ ਸਾਂਡਰਸ ਦੇ ਵੱਜ ਗਈ ਸੀ। ਜੋ ਜੇਮਸ ਸਕੋਟ ਸੀ, ਉਹ ਉਸਨੂੰ ਉਹਨਾਂ ਨੂੰ ਤਾਂ ਮਾਰਨਾ ਚਾਹੁੰਦੇ ਸਨ ਕਿਉਂਕਿ ਉਹ ਲਾਲਾ ਲਾਜਪਤ ਰਾਏ ਨੂੰ ਮਾਰਨ ਵਾਲੇ ਜਿਹੜਾ ਲਾਠੀ ਚਾਰਜ ਹੋਇਆ ਸੀ, ਉਸ ਲਈ ਜੇਮਸ ਸਕੋਟ ਜ਼ਿੰਮੇਵਾਰ ਸੀ। ਠੀਕ ਹੈ ਜੀ, ਇਹ ਤੁਹਾਡਾ ਮੈਂ ਦੱਸਤਾ ਕਿ ਲਾਹੌਰ ਸਾਜ਼ਿਸ਼ ਕੇਸ। ਠੀਕ ਹੈ ਜੀ, ਇਹਦੀ ਆਪਸ਼ਨ ਜਿਹੜਾ ਆਨਸਰ ਸੀ ਉਹ ਸਾਡਾ ਸੀ ਭਗਤ ਸਿੰਘ, ਇਹਦਾ ਸਹੀ ਜਵਾਬ ਸੀ। ਨੰਬਰ 9 ਕੁਐਸਚਨ ਦੇ ਵਿੱਚ ਆਪਾਂ ਵਧਦੇ ਹਾਂ ਜੀ। 1928 ਵਿੱਚ ਸਾਈਮਨ ਕਮਿਸ਼ਨ ਦੀ ਪੰਜਾਬ ਫੇਰੀ ਦਾ ਕੀ ਅਹਿਮ ਨਤੀਜਾ ਨਿਕਲਿਆ? 1928 ਵਿੱਚ ਸਾਈਮਨ ਕਮਿਸ਼ਨ ਦੀ ਪੰਜਾਬ ਫੇਰੀ ਦਾ ਕੀ ਅਹਿਮ ਨਤੀਜਾ ਨਿਕਲਿਆ? ਨੰਬਰ ਏ ਸਾਡਾ ਹੈਗਾ ਸੀ ਰੋਲਟ ਐਕਟ ਦੀ ਸ਼ੁਰੂਆਤ, ਯਾਨੀ ਕਿ Introduction of the Rowlatt Act. Number B, All India Muslim League ਦਾ ਗਠਨ, Formation of the All India Muslim League. Number 3, Lahore ਮਤਾ, ਲਾਹੌਰ ਰੈਜ਼ੋਲੂਸ਼ਨ। ਨੰਬਰ ਡੀ, ਸੰਵਿਧਾਨਕ ਸੁਧਾਰਾਂ ਲਈ ਵਿਆਪਕ ਵਿਰੋਧ ਅਤੇ ਮੰਗ ਕਰਨਾ, Widespread protest and demands for constitutional reforms. ਤਾਂ ਇਹਦੇ ਵਿੱਚ ਜਿਹੜਾ ਸਹੀ ਜਵਾਬ ਹੈ ਨੰਬਰ 9 ਦਾ ਸਾਡੇ ਕੋਲ ਹੈਗਾ ਹੁੰਦਾ ਹੈ ਆਪਸ਼ਨ ਡੀ, Option D, widespread protest and demands for constitutional reforms, ਸੰਵਿਧਾਨਕ ਸੁਧਾਰਾਂ ਲਈ ਵਿਆਪਕ ਵਿਰੋਧ ਅਤੇ ਮੰਗ ਕਰਨਾ। ਇਹ ਜਿਹੜਾ ਹੈ ਮੇਨ ਜਿਹੜਾ ਹੈਗਾ ਰਿਜ਼ਲਟ ਨਿਕਲਿਆ ਸੀ 1928 ਵਿੱਚ ਸਾਈਮਨ ਕਮਿਸ਼ਨ ਦੀ ਪੰਜਾਬ ਫੇਰੀ ਦਾ, ਇਹ ਜਿਹੜਾ ਹੈਗਾ ਸੀ ਰਿਜ਼ਲਟ ਨਿਕਲਿਆ ਸੀ, ਨਤੀਜਾ। ਨੰਬਰ 10ਵਾਂ ਕੁਐਸਚਨ ਆਪਾਂ ਵਧਦੇ ਹਾਂ। ਜਲਿਆਂਵਾਲਾ ਬਾਗ ਦੇ ਸਾਕੇ ਲਈ ਕਿਹੜਾ ਬ੍ਰਿਟਿਸ਼ ਅਧਿਕਾਰੀ ਸਿੱਧੇ ਤੌਰ ਤੇ ਜ਼ਿੰਮੇਵਾਰ ਸੀ? ਜਲਿਆਂਵਾਲੇ ਬਾਗ ਦਾ ਸਾਕਾ, ਜਿਹੜਾ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟਿਆ ਵੀ ਕਿਹੜਾ ਬ੍ਰਿਟਿਸ਼ ਅਧਿਕਾਰੀ ਸਿੱਧੇ ਤੌਰ ਤੇ ਜ਼ਿੰਮੇਵਾਰ ਸੀ। ਤੁਹਾਨੂੰ ਦੱਸਿਆ ਸੀ ਵੀ 13 ਅਪ੍ਰੈਲ 1919 ਅੰਮ੍ਰਿਤਸਰ ਦੇ ਵਿੱਚ ਜਲਿਆਂਵਾਲਾ ਬਾਗ ਦਾ ਸਾਕਾ ਹੋਇਆ ਸੀ। ਤਾਂ ਆਪਸ਼ਨਾਂ ਜਿਹੜੀਆਂ ਹੈਗੀਆਂ ਨੇ ਸਾਡੇ ਕੋਲ, Lord Mountbatten number A, number B General Dyer, number C Lord Curzon ਜਾਂ ਨੰਬਰ ਡੀ ਐਡਵਿਨ ਮਾਊਂਟਗੋ। ਤਾਂ ਇਹਦਾ ਸਹੀ ਜਵਾਬ ਹੈ ਜਨਰਲ ਡਾਇਰ। ਜਨਰਲ ਡਾਇਰ, ਇਹ ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਸੀ ਵੀ ਜਨਰਲ ਡਾਇਰ ਨੇ 13 ਅਪ੍ਰੈਲ 1919 ਨੂੰ ਨੇ ਇੱਥੇ ਜਿਹੜੇ ਇਨਸਾਨ ਜਾਂ ਜਿੰਨੇ ਵੀ ਉੱਥੇ ਇਕੱਠ ਵੀ 13 ਅਪ੍ਰੈਲ ਵਿਸਾਖੀ ਵਾਲੇ ਦਿਨ ਇਕੱਠ ਹੋਇਆ ਹੋਇਆ ਸੀ ਜਲਿਆਂਵਾਲੇ ਬਾਗ ਦੇ ਵਿੱਚ, ਉਹਨਾਂ ਨੇ ਉਹਦੇ ਉੱਪਰ ਗੋਲੀ ਚਲਾ ਦਿੱਤੀ ਸੀ ਅਤੇ ਜਿਹਦੇ ਵਿੱਚ ਸੈਂਕੜਾਂ ਹੀ ਤੋਂ ਹਜ਼ਾਰਾਂ ਦੇ ਵਿੱਚ ਔਰਤ, ਮਰਦ ਅਤੇ ਬੱਚਿਆਂ ਦੀ ਜਿਹੜੀ ਹੈਗੀ ਸੀ ਮੌਤ ਹੋ ਗਈ ਸੀ। ਵਧਦੇ ਹਾਂ ਆਪਾਂ ਅਗਲੇ ਕੁਐਸਚਨ ਦੀ ਤਰਫ। ਨੰਬਰ ਕੁਐਸਚਨ ਹੈਗਾ ਸਾਡਾ 11ਵਾਂ ਕੁਐਸਚਨ। ਸਾਡਾ 11ਵਾਂ ਕੁਐਸਚਨ ਹੈਗਾ ਜੀ, ਸੁਤੰਤਰਤਾ ਸੰਗਰਾਮ ਦੌਰਾਨ ਇੰਡੀਅਨ ਨੈਸ਼ਨਲ ਕਾਂਗਰਸ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਉਣ ਵਾਲਾ ਪ੍ਰਮੁੱਖ ਸਿੱਖ ਆਗੂ ਕੌਣ ਸੀ? ਸੁਤੰਤਰਤਾ ਸੰਗਰਾਮ ਦੌਰਾਨ ਇੰਡੀਅਨ ਨੈਸ਼ਨਲ ਕਾਂਗਰਸ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਉਣ ਵਾਲਾ ਪ੍ਰਮੁੱਖ ਸਿੱਖ ਆਗੂ ਕੌਣ ਸੀ? Number A Master Tara Singh, B Lala Lajpat Rai, C Sardar Patel ਜਾਂ ਡੀ ਸੁਭਾਸ਼ ਚੰਦਰ ਬੋਸ। ਤਾਂ ਇਹਦੇ ਵਿੱਚ ਜਿਹੜਾ ਸਾਡਾ ਸਹੀ ਜਵਾਬ ਹੈ, ਉਹ ਹੈ ਮਾਸਟਰ ਤਾਰਾ ਸਿੰਘ। ਮਾਸਟਰ ਤਾਰਾ ਸਿੰਘ ਇਹਦਾ ਸਹੀ ਜਵਾਬ ਹੈ। ਮਾਸਟਰ ਤਾਰਾ ਸਿੰਘ ਬਾਰੇ ਵੀ ਤੁਹਾਨੂੰ ਮੈਂ ਪਹਿਲਾਂ ਦੱਸਿਆ ਸੀ ਕਿ ਮਾਸਟਰ ਤਾਰਾ ਸਿੰਘ ਦੀ ਜਿਹੜਾ ਜਨਮ ਹੋਇਆ ਸੀ ਰਾਵਲਪਿੰਡੀ ਦੇ ਵਿੱਚ, 24 ਜੂਨ 1885 ਨੂੰ ਇਹਨਾਂ ਦੀ ਜਨਮ ਹੋਇਆ ਸੀ ਅਤੇ ਚੰਡੀਗੜ੍ਹ ਵਿੱਚ ਇਹਨਾਂ ਦੀ 22 ਨਵੰਬਰ 1967 ਨੂੰ ਇਹਨਾਂ ਦੀ ਮੌਤ ਹੋ ਗਈ ਸੀ। ਕੁਐਸਚਨ ਨੰਬਰ 12ਵਾਂ, ਠੀਕ ਹੈ ਜੀ, ਸਾਡਾ ਅੱਜ ਦਾ ਲਾਸਟ ਕੁਐਸਚਨ ਇਹ ਹੈ ਸਾਡੀ ਵੀਡੀਓ ਦਾ। 1923 ਦੀ ਕਿਹੜੀ ਘਟਨਾ ਅਕਾਲੀ ਲਹਿਰ ਦੀ ਬ੍ਰਿਟਿਸ਼ ਸਰਕਾਰ ਵਿਰੁੱਧ ਮੁਹਿੰਮ ਲਈ ਮਹੱਤਵਪੂਰਨ ਸੀ? 1923 ਦੀ ਕਿਹੜੀ ਘਟਨਾ ਅਕਾਲੀ ਲਹਿਰ ਦੀ ਬ੍ਰਿਟਿਸ਼ ਸਰਕਾਰ ਵਿਰੁੱਧ ਮੁਹਿੰਮ ਲਈ ਮਹੱਤਵਪੂਰਨ ਸੀ? ਤਾਂ ਸਾਡਾ ਜਿਹੜਾ ਹੈਗਾ ਇਹਦੇ ਆਪਸ਼ਨਾਂ ਜਿਹੜੀਆਂ ਚਾਰ ਨੇ, ਗੁਰਦੁਆਰਾ ਸੁਧਾਰ ਐਕਟ, ਠੀਕ ਹੈ ਜੀ, ਨੰਬਰ ਬੀ ਹੈਗੀ ਗੁਰੂ ਗ੍ਰੰਥ ਸਾਹਿਬ ਸੰਬੰਧੀ ਵਿਵਾਦ, ਠੀਕ ਹੈ ਜੀ, ਦਾ ਇਹਨੂੰ ਕਹਿ ਦਿੰਦਾ ਗੁਰੂ ਗ੍ਰੰਥ ਸਾਹਿਬ ਕੰਟਰੋਵਰਸੀ, ਜਲਿਆਂਵਾਲਾ ਬਾਗ ਦਾ ਹੱਤਿਆਕਾਂਡ ਜਾਂ ਨੰਬਰ ਡੀ ਸਾਈਮਨ ਕਮਿਸ਼ਨ ਦਾ ਵਿਰੋਧ। ਠੀਕ ਹੈ, ਤੇ ਇਹਦੇ ਵਿੱਚ ਸਾਡਾ ਜਿਹੜਾ ਹੈਗਾ ਆਪਸ਼ਨ ਏ ਜਿਹੜੀ ਹੈਗੀ ਸਹੀ ਹੈ ਬਿਲਕੁਲ, ਦਾ ਗੁਰਦੁਆਰਾ ਰਿਫਾਰਮਸ ਐਕਟ ਇਹਦਾ ਜਿਹੜਾ ਹੈਗਾ ਸਹੀ ਜਵਾਬ ਹੈ। ਸਿੱਖ ਗੁਰਦੁਆਰਾ ਜਿਹੜਾ ਰਿਫਾਰਮ ਐਕਟ ਹੈ, ਜਿਹੜਾ 1925 ਦੇ ਵਿੱਚ ਹੋਇਆ ਸੀ, ਉਹ ਬ੍ਰਿਟਿਸ਼ ਭਾਰਤ ਵਿੱਚ ਕਾਨੂੰਨ ਦਾ ਇੱਕ ਹਿੱਸਾ ਸੀ।
ਜਿਸ ਨੇ ਸਿੱਖ ਪਛਾਣ ਨੂੰ ਕਾਨੂੰਨੀ ਤੌਰ 'ਤੇ ਪਰਿਭਾਸ਼ਿਤ ਕੀਤਾ ਅਤੇ ਸਿੱਖ ਗੁਰਦੁਆਰਿਆਂ ਨੂੰ ਸਿੱਖਾਂ ਦੀ ਇੱਕ ਚੁਣੀ ਹੋਈ ਸੰਸਥਾ ਦੇ ਨਿਯੰਤਰਣ ਵਿੱਚ ਲਿਆਂਦਾ। ਠੀਕ ਹੈ ਜੀ, ਇਹ ਸਾਡੀ ਆਸ ਹੈ ਤੁਹਾਨੂੰ ਇਹ ਜਿਹੜੇ ਹੈਗੇ ਨੇ ਕੁਐਸਚਨ ਤੁਹਾਨੂੰ ਵਧੀਆ ਲੱਗੇ ਹੋਣਗੇ। ਜੇ ਵਧੀਆ ਲੱਗੇ ਹੋਣ ਤਾਂ ਜ਼ਰੂਰ ਸਾਡੇ ਇਸ ਪੇਜ ਨੂੰ, ਸਾਡੇ ਚੈਨਲ ਨੂੰ ਜ਼ਰੂਰ ਲਾਈਕ ਕਰੋ, ਇਹਨੂੰ ਸ਼ੇਅਰ ਜ਼ਰੂਰ ਕਰੋ ਸਾਡੀ ਵੀਡੀਓ ਨੂੰ, ਤਾਂ ਜੋ ਵੱਧ ਤੋਂ ਵੱਧ ਲੋਕਾਂ ਕੋਲ ਪਹੁੰਚੇ, ਤਾਂ ਕਿ ਉਹਨਾਂ ਨੂੰ ਜਿੰਨਾ ਫਾਇਦਾ ਹੋ ਸਕੇ ਆਉਣ ਵਾਲੇ, ਕਿਉਂਕਿ ਪੰਜਾਬ ਦੇ ਵਿੱਚ ਹੁਣ ਬਹੁਤ ਸਾਰੇ ਐਗਜ਼ਾਮ ਜਿਹੜੇ ਹੈਗੇ ਨੇ ਸ਼ੁਰੂ ਹੋ ਰਹੇ ਨੇ ਅਤੇ ਜਲਦੀ ਹੀ ਹੋਰ ਬਹੁਤ ਸਾਰੀਆਂ ਪੋਸਟਾਂ ਸਾਡੇ ਕੋਲ ਜਿਹੜੀਆਂ ਹੈਗੀਆਂ ਆਉਣਗੀਆਂ। ਤਾਂ ਜ਼ਰੂਰ ਇਸ ਨੂੰ ਸ਼ੇਅਰ ਕਰੋ ਅਤੇ ਸਬਸਕ੍ਰਾਈਬ ਕਰੋ। ਮਿਲਦੇ ਹਾਂ ਜੀ ਅਗਲੀ ਵੀਡੀਓ ਨਾਲ ਜਲਦੀ। ਸਤਿ ਸ਼੍ਰੀ ਅਕਾਲ।